ਅੱਜ ਕਾਲੀ ਮਾਤਾ ਮੰਦਿਰ ਵਿਖੇ ਨਤਮਸਤਕ ਹੋ ਕੇ ਜਿਹੜੀ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਇਸ ਬਾਰੇ ਦੱਸ ਦਿਓ ਪੜਾ ਜਿਹੜਾ ਅੱਗੇ ਤੋਂ ਅੱਗੇ।
ਅੱਜ ਅੱਜ ਪਰਮਾਤਮਾ ਦਾ, ਕਾਲੀ ਮਾਤਾ ਜੀ ਦਾ ਸ਼ੁਕਰਾਨਾ ਅਦਾ ਕਰਨ ਲਈ ਇੱਥੋਂ ਕਾਲੀ ਮਾਤਾ ਜੀ ਦੇ ਮੰਦਿਰ ਪਟਿਆਲੇ ਤੋਂ ਸ਼ੁਰੂ ਕਰਕੇ ਸ਼ੁਕਰਾਨਾ ਯਾਤਰਾ ਸ਼ੁਰੂ ਕ- ਕਰ ਰਹੇ ਹਾਂ।
ਹੱਥ ਪਿੱਛੇ ਕਰ ਲੈ ਯਾਰ,
ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਜੀ ਜਾਵਾਂਗੇ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਾਂਗੇ, ਲੀਡਰਸ਼ਿਪ ਦਾ ਸ਼ੁਕਰੀਆ ਅਦਾ ਕਰਾਂਗੇ ਜਿਨ੍ਹਾਂ ਨੂੰ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਔਰ ਪਰਮਾਤਮਾ ਅ, ਕੋਲ ਅਰਦਾਸ ਕਰਾਂਗੇ ਕਿ ਸਾਰੇ ਪੰਜਾਬ ਨੂੰ, ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਥੋੜਾ ਕੈਮਰਾ ਪਿੱਛੇ ਕਰੀ ਵੀਰੇ। Thank you, bus ਓਕੇ।
ਜਿਸ ਮਕਸਦ ਦੇ ਲਈ ਅਸੀਂ ਅ, ਰਾਜਨੀਤੀ ਦੇ ਵਿੱਚ ਆਏ ਹਾਂ, ਉਸੇ ਮਕਸਦ ਨੂੰ ਪੂਰਾ ਕਰਨ ਲਈ ਪੂਰੀ ਇਮਾਨਦਾਰੀ, ਮਿਹਨਤ, ਤਨਦੇਹੀ ਦੇ ਨਾਲ ਪੰਜਾਬ ਦੇ ਕਰ ਸਕੀਏ, ਇਹ ਅਰਦਾਸ ਕਰਾਂਗੇ।
ਸਰ,
ਬਿਲਕੁਲ ਜੀ, ਬਿਲਕੁਲ, ਬਹੁਤ ਵੱਡਾ ਸ਼ੁਕਰਾਨਾ ਜੀ। ਉਹ ਅ, ਇੰਨਾ ਵੱਡਾ ਮੈਂਡੇਟ ਦਿੱਤਾ ਹੈ ਪੰਜਾਬ ਦੇ ਲੋਕਾਂ ਨੇ।
ਜੈ ਮਾਤਾ ਦੀ ਜੀ।
ਮੰਤਰੀ ਸਾਹਿਬ, ਅੱਜ ਮੰਤਰੀ ਪ੍ਰਧਾਨ ਬਣਨ ਤੋਂ ਬਾਅਦ ਅੱਜ ਅਮਨ ਅਰੋੜਾ ਜੀ ਹੈ, ਕੀ ਕਹਿੰਦਾ, ਕਿੱਦਾਂ ਉਤਸ਼ਾਹ ਹੈ?
ਜੈ ਜੈ ਮਾਤਾ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਆਪਾਂ ਪਵਿੱਤਰ ਸਥਾਨ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਏ ਨੇ। ਪਟਿਆਲਾ ਦੇ ਵਿੱਚ ਆਉਣ ਤੇ ਅਰੋੜਾ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ welcome, ਜੀ ਆਇਆਂ। ਸਾਰੇ ਪਟਿਆਲੇ ਦੀ ਜਿਹੜੀ ਟੀਮ ਹੈ, ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਅੱਜ ਜਿਹੜਾ ਸਤਿਕਾਰ ਕੀਤਾ ਜਾਏਗਾ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਪਟਿਆਲਾ ਨਿਵਾਸੀਆਂ ਨੇ ਵੀ ਰੱਜ ਕੇ ਜਿਹੜਾ ਸਤਿਕਾਰ ਕੀਤਾ। ਸੋ ਬਹੁਤ ਜ਼ਿਆਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਜਿਹੜਾ ਇਹਦਾ ਬਹੁਤ ਬੜਾ ਫਾਇਦਾ ਹੈ।
Punjab ਦੀ ਜਿਹੜੀਆਂ ਤਿੰਨ ਤਿੰਨ ਜਗ੍ਹਾ ਤੋਂ election ਜਿੱਤੀ ਹੈ, ਉਹ ਵੀ ਵਿੱਚੇ ਹੀ ਹੋਏਗੀ ਸ਼ੁਕਰਾਨਾ ਯਾਤਰਾ ਵਗੈਰਾ?
ਬਿਲਕੁਲ ਜੀ, ਬਿਲਕੁਲ। ਉਹ ਵੀ ਇੱਕ ਕਹਿ ਲਓ ਵੀ ਅੜੇ ਹੋਏ ਜਿਹੜੇ ਕੰਡੇ ਕੱਢੇ ਗਏ ਆ, ਅੜੇ ਹੋਏ ਕਿੱਲ ਜਿਹੜੇ ਪੱਟੇ ਆ, ਸੋ ਉਹਦਾ ਵੀ ਸ਼ੁਕਰਾਨਾ ਤੇ ਮਹਾਰਾਜ ਦਾ ਸ਼ੁਕਰਾਨਾ ਜਿਹੜਾ ਹਮੇਸ਼ਾ ਹੀ ਕਰਨਾ ਚਾਹੀਦਾ।
ਕੇਜਰੀਵਾਲ ਜੀ ਨੂੰ ਕਿੱਦਾਂ ਦੇਖਦੇ ਹੋ, ਜਿਨ੍ਹਾਂ ਨਾਲ ਅਮਨ ਅਰੋੜਾ ਜੀ ਨੂੰ ਇੱਡੀ ਵੱਡੀ ਉਮੀਦ?
ਪੰਜਾਬ ਦੇ ਮੁੱਖ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ, ਸਾਰੀ ਜਿਹੜੀ ਟੀਮ ਹੈ ਸਾਡੀ ਸੁਪਰੀਮੋ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅਮਨ ਅਰੋੜਾ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ, ਸ਼ੇਰੀ ਕਲਸੀ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ। ਯੰਗ ਮੁੰਡਾ, ਹੰਬਲ ਨੇ, ਕੰਮ ਕਰਨਗੇ। ਜਿਹੜਾ ਡਬਲ ਕੰਮ ਜੀ ਮੈਂ ਕਹਿੰਦਾ ਵੀ ਹੁਣ ਡਬਲ ਕੰਮ ਜਿਹੜਾ ਸਾਡਾ ਹੋਰ ਵੀ ਡਬਲ ਕੰਮ ਹੋਣ ਲੱਗ ਗਿਆ। ਬਹੁਤ ਬਹੁਤ ਧੰਨਵਾਦ।